ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਠੀਕਰੀਵਾਲ ਤੋਂ ਕਵਰ ਕਰਨ ਲੱਗੇ ਆ ਜੀ। ਇੱਕ ਤੁਹਾਨੂੰ ਅੱਜ ਫੇਰ ਬੂਰੀ ਦਾ ਨਗੀਨਾ ਦਿਖਾ ਦਿਆਂਗੇ, ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ ਤੇ ਕੀ ਇਹਦਾ ਰਿਕਾਰਡ ਆ ਰੈਡੀ ਦੁੱਧ ਵਾਲੀ ਅੱਜ ਤੁਹਾਨੂੰ ਦਿਖਾਵਾਂਗੇ, ਕਿੰਨੇ ਦਿਨਾਂ ਦੀ ਸੂਈ ਵੀ ਉਹ ਵੀ ਪੁੱਛਾਂਗੇ। ਕੁਆਲਿਟੀ ਪੂਰੀ ਚੰਗੀ। ਮਗਰ ਆ ਗਿਆ ਜੀ ਮੇਲ ਕਾਫ ਕੱਟਾ ਤੇ ਗੋਰੇ ਅੰਗਰੇਜ਼ਾਂ ਵਰਗਾ ਕੱਟਾ ਦਿੱਤਾ ਝੋਟੀ ਨੇ, ਆਪ ਵੀ ਪਿਓਰ ਬੂਰੀ ਹੈ ਜੀ, ਦੁੱਧ ਰੈਡੀ ਵਾਲੀ ਆ, ਦੇ ਦੂਗੀ ਨਹੀਂ ਬਾਈ ਕਹਿੰਦਾ, ਜਮਾ ਮਿਣ ਕੇ ਵੀ ਦੇ ਸਕਦੇ ਆਂਗੇ। ਆਜੋ ਬਾਈ ਜੀ। ਤੇ ਇੱਕ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਬੋਲਦੇ ਆ, ਵੱਡੇ ਕੱਦ ਕਾਠ ਦੀ ਹੈ ਕਿ ਨਹੀਂ ਬਾਈ? ਸਤਿ ਸ਼੍ਰੀ ਅਕਾਲ ਬਾਈ, ਹੋਰ ਕਿਵੇਂ ਵੀਰੇ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਅਠੱਤਰ ਅੱਠ ਇਕਾਨਵੇਂ ਬਿਆਸੀ ਇੱਕ ਚੁਰਾਸੀ, ਠੀਕਰੀ ਵਾਲਾ,
ਪਿੰਡ ਆਪਣਾ ਵੀਰੇ? ਪਿੰਡ ਠੀਕਰੀ ਵਾਲਾ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਤੇ ਤਹਿਸੀਲ ਵੀ ਬਰਨਾਲੇ ਤੇ ਨੇੜੇ ਬਰਨਾਲੇ ਦੇ ਪਿੰਡ ਹੈ।
ਬਰਨਾਲਾ। ਬਰਨਾਲਾ, ਹਾਂ ਹਾਂ,
ਤੇ ਠੀਕਰੀ ਵਾਲਾ ਪਿੰਡ ਕੋਈ ਜਾਣ ਪਛਾਣ ਦਾ ਮੁਹਤਾਜ ਨਹੀਂ ਹੈਗਾ।
ਸੇਵਾ ਸੂਸੀ ਪਿੰਡ ਆ ਵੀਰੇ ਦਾ, ਹਰ ਇੱਕ ਨੂੰ ਪਤਾ।
ਹਾਂ ਉਹ ਓਕੇ ਜੀ। ਤੇ ਬਾਈ ਜੀ ਅੱਜ ਆਪਾਂ ਪਹਿਲਾਂ ਤਾਂ ਐਂ ਦੱਸੋ, ਵੀਡੀਓ ਦਾ ਰਿਸਪੌਂਸ ਚੰਗਾ ਰਹਿੰਦਾ?
ਹਾਂ ਹਾਂ, ਪੂਰਾ ਓਕੇ ਰਹਿੰਦਾ ਵੀਰੇ।
ਓਕੇ ਜੀ, ਵਿਕ ਜਾਂਦਾ ਪੰਜ ਸੱਤ ਮਿੰਟ?
ਹਾਂ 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 ਵੀਰੇ,
ਓਕੇ ਜੀ। ਤੇ ਅੱਜ ਫੇਰ ਬੂਰੀ ਕੱਢ ਲੈਂਦੀ ਹੈ,
ਹਾਂ ਬੂਰੀ ਬੂਰੀ ਆਪਣੇ ਕੋਲੋਂ ਮਿਲੂਗੀ ਹਰ ਵਾਸਤੇ ਤਾਂ।
ਮਿਲੂਗੀ ਹਰ ਵਕਤ ਬੂਰੀ ਲਿਆਂਦੀ। ਪੰਜ ਇੱਕ ਤੁਹਾਡੀ ਹੋਰ ਮੈਨੂੰ ਖਾਸੀਅਤ ਬਾਹਲੀ ਗੱਲ ਲੱਗੀ, ਜਿੱਦੇ ਮੈਂ ਤੁਹਾਡੀ ਉਹ ਨੀਲੀ ਰਾਵੀ ਝੋਟੀ ਪਾ ਕੇ ਗਿਆ, ਉਹਦੇ ਤੁਹਾਡੇ ਕੋਲ ਇਹ ਬੂਰੀ ਹੈਗੀ ਸੀਗੀ, ਤੁਸੀਂ ਤਿਆਰ ਬਿਨਾਂ ਪਾਉਂਦੇ ਨਹੀਂ ਹਨਾ?
ਹੂੰ। ਨਹੀਂ ਨਹੀਂ ਨਹੀਂ, ਆਪਾਂ ਬਾਈ ਜਦੋਂ ਦੁੱਧ ਆ ਤੇ ਆ ਗਈ, ਜੇ ਤਾਂ ਤਾਜੀ ਮੈਂ ਵਧੀਆ ਤਿਆਰ ਹੋਈ ਤਾਂ ਪਾਵਾਂਗੇ, ਨਹੀਂ ਦੁੱਧ ਤੇ ਕਰਕੇ ਵੀਡੀਓ ਬਣਾਵਾਂਗੇ।
ਹਾਂ ਜਾਂ ਨਹੀਂ ਫਿਰ ਦੁੱਧ ਤੇ ਜੇ ਇੱਕ ਅੱਧਾ ਦਿਨ ਰੁਕ ਗਈ।
ਹਾਂ, ਇਹਨੂੰ ਅੱਜ ਛੇਵਾਂ ਦਿਨ ਹੋ ਗਿਆ ਵੀਰੇ, ਜਾਂ ਸੱਤਵਾਂ ਲਾ, ਛੇ ਸੱਤ ਦਿਨਾਂ ਦੀ ਆ।
ਤੇ ਬਾਈ ਜੀ ਕਦੋਂ ਸੂਈ ਹੈ? ਛੇ ਮਗਰ ਫਿਰ ਆ ਗਿਆ ਕੱਟਾ, ਕੱਟਾ ਵੀ ਕਿਸੇ ਕੁਆਲਿਟੀ ਦਾ ਹੀ ਸੀਗਾ।
ਕੱਟਾ ਰੇਜਾਂ ਨਾਲ
ਚਲੋ ਆਹ ਦੇਖੋ ਯਾਰ, ਨਾਸ ਨੂਸ ਦੇਖੋ ਨਾ ਕੱਟੇ ਦੀ, ਗਾਂਹ ਜੇ ਕਿਸੇ ਨੇ ਤਿਆਰ ਕਰਨਾ ਚੰਗੀ ਕੁਆਲਿਟੀ,
ਰੀਜਨਲ ਚੰਗਾ ਰੀਜਨਲ ਹੈ, ਬੱਲਾ ਬੁੱਲਾ ਜਾਨੀ ਰੀਜਨਲ ਬੂਰਾ।
ਪੈਂਕ ਨੋਜ ਵਾਲਾ ਹੈਗਾ, ਪੈਂਕ ਨੋਜ ਵਾਲਾ ਜੇ ਆਪਾਂ ਗੱਲ ਕਰ ਲਈਏ, ਜੇ ਆਪਾਂ ਧੁੱਪੇ ਬੰਨ ਗਏ ਤਾਂ ਚੌਂਕਦਾ, ਉਹੀ ਅੰਗਰੇਜ਼ਾਂ ਵਾਲੀ ਗੱਲ ਆ ਗਈ ਜਮਾਂ, ਤਾਂ ਹੀ ਬੋਲਤਾ ਆਪਾਂ।
ਹਾਂ, ਰੀਜਨਲ ਬੂਰਾ, ਹਾਂ ਚਮਕਦਾਗਾ। ਹੂੰ
ਤੇ ਵੀਰ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਵੀਰੇ,
ਦੂਜਾ ਸੂਆ ਸੂਪੀ। ਕਦੋਂ ਸੂਪੀ ਜੀ? ਅੱਠ ਦਾ।
ਅੱਜ ਬਸ ਤੋਂ ਛੇਵਾਂ ਜਾਂ ਸੱਤਵਾਂ ਦਿਨ ਬਸ।
ਕਿੰਨਾ ਫਿਰ ਰੈਡੀ ਆ ਹੁਣ?
ਕੰਡਾ ਲਿਆ ਵੇ ਤਾਂ ਬਾਰਾਂ ਦਾ ਵੀ ਭਰਾ ਦਾਂਗੇ, ਲੀਟਰਾਂ ਵਾਲਾ ਤੇਰਾਂ ਹੋ ਜਾਏ, ਚੌਦਾਂ ਹੋ ਜਾਏ।
ਓਕੇ, ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ, ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾ ਦਿਆਂਗੇ ਤੇ ਕੱਦ ਕਾਠ ਤੁਹਾਨੂੰ ਫਿਰ ਦੱਸ ਦਈਏ, ਚੰਗੇ ਕੱਦ ਕਾਠ ਦੀ ਬੋਰੀ ਆ ਗਈ। ਬਾਕੀ ਸੀਲ ਤੇ ਸੌ ਫਿੱਟ ਫਾਟ ਲੇਵਾ।
ਗਾੜੀ ਗੂੜੀ ਦਿਖਾ ਦੇ, ਦੇਖ ਕਿੱਥੇ ਪਈ ਆ।
ਹੂੰ, ਬਹੁਤ ਗਾੜੀ ਗੂੜੀ ਗਾ।
ਦੋ ਕਿਲੋ ਦੀ, ਸਵਾ ਦੋ ਕਿਲੋ ਦੀ ਗਾੜੀ ਆ ਇਹਦੀ ਝੋਟੀ ਦੀ।
ਲੈ ਚੱਲ ਲੰਮੀ ਨੂੰ ਤੋਰਾ ਕਰਾ ਦਈਏ ਚੈੱਕ, ਤਿਲਾਂ ਵਾਲੀ ਬੂਰੀ ਆ ਗਈ ਜੀ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਮਾੜੀ ਜੀ ਰੋਕੀ ਵੀਰ, ਇੱਥੇ ਦਿਖਾ ਦਈਏ ਮਾੜਾ ਜਿਹਾ ਇਹਦਾ ਲੇਵਾ। ਚੱਲ ਲੈ ਚਲੋ ਮਾੜੀ ਗਾਂ ਹੀ ਲੈ ਚੱਲ। ਆਹ ਦੇਖੋ ਜੀ, ਦਿਖਾਇਆ ਦਿਖਾਤਾ ਲੇਵਾ। ਬਾਕੀ ਦੀ ਗੱਲ ਯਾਰ ਲੇਵਾ ਹਨਾ ਚੰਗਾ, ਸਿੰਘ ਦਾ ਇੱਕ ਨੰਬਰ ਤੇ ਬਾਕੀ ਰੇ ਨਾਲ ਦੂਜਾ ਸੂਆ।
ਸਿੰਘ ਦਿਖਾ ਦੇ।
ਲੈ ਚੱਲੋ ਜੀ।
ਤਿਆਰ ਦੁੱਧ ਵਾਲੀ, ਤੁਸੀਂ ਦੁੱਧ ਹੀ ਚੋਣਾ ਹੁਣ ਤਾਂ ਲੈ ਜਾ ਕੇ। ਠੀਕ ਹੈ ਜੀ,
ਹਲੇ ਤਾਂ ਮੈਲੇ ਵੀ ਨਹੀਂ ਲੱਗੀ, ਮੈਲੇ ਲੱਗ ਗਈ ਦੋ ਕਿਲੋ ਹੋਰ ਵਾਜੂਗੀ, ਹਲੇ ਕਿਹੜਾ ਮੈਲੇ ਲੱਗੀ ਆ ਇਹ।
ਓਕੇ ਜੀ। ਮੈਲੇ ਲੱਗੀ ਨਹੀਂ ਹੈ। ਓਕੇ ਜੀ, ਓਕੇ ਜੀ। ਆਹ ਦੇਖੋ ਜੀ ਥਣ ਭਾਂਡੇ ਦੀ ਸਾਫ ਸੁਥਰੀ ਕੁਆਲਿਟੀ ਕਰੋ ਚੈੱਕ ਥਣ ਦੀ। ਆਹ ਦੇਖੋ ਜੀ ਲੇਵੇ ਦੀ ਇੱਕ ਨੰਬਰ ਆ ਹਨਾ, ਥੱਲੇ ਥੱਲੇ ਦਾ ਵੀਰ। ਛੱਡੋ ਫਿਰ ਬੱਚਾ ਧਾਰਾਂ ਕਰ। ਆਹ ਦੇਖੋ ਜੀ ਬੱਚਾ ਚੁੰਗਦਾ, ਤੁਸੀਂ ਦੇਖ ਸਕਦੇ ਹੋ। ਬਾਕੀ ਦਾ ਕੋਈ ਚੱਕਰ ਹੀ ਨਹੀਂ ਯਾਰ। ਸਾਫ ਸੁਥਰੀ ਝੋਟੀ ਆਪਾਂ ਤੁਹਾਨੂੰ ਕਵਰ ਕਰਕੇ ਦੇਣ ਲੱਗੇ ਆ। ਤੁਸੀਂ ਆਇਓ, ਬਾਈ ਕਹਿੰਦਾ ਭਾਵੇਂ ਇੱਕ ਟਾਈਮ ਵਿਹਲੀ ਕਰਕੇ ਦੂਜੇ ਟਾਈਮ ਫੇਰ ਆ ਜਾਇਓ। ਜੇ ਤੁਸੀਂ ਐਵੇਂ ਜੇਕਰ ਮੰਗਾਉਣੀ ਹੋ ਤੁਹਾਡੀ ਸਿਰਦਰਦੀ ਆ, ਗਾਰੰਟੀ ਬਾਈਕ ਨੂੰ ਫੁੱਲ ਹੋਊਗੀ, ਕਿਉਂਕਿ ਪਸ਼ੂ ਇੱਕ ਅੱਧਾ ਦਿਨ ਜਾ ਕੇ ਉਪਰਾ ਉਪਰਾ ਕਰ ਜਾਂਦਾ। ਜੇ ਤੁਸੀਂ ਆ ਕੇ ਲਿਜਾਓ ਤਾਂ ਵਧੀਆ ਮੇਰੇ ਹਿਸਾਬ ਨਾਲ ਤਾਂ ਗੱਲ। ਤੇ ਬਾਕੀ ਦੇ ਜਿਵੇਂ ਤੁਸੀਂ ਰਾਬਤਾ ਕਾਇਮ ਕਰਕੇ ਖਰੀਦਣੀ ਉਹ ਤੁਸੀਂ ਸਾਰੀ ਜਾਣਕਾਰੀ ਲੈ ਕੇ ਬਾਈ ਤੋਂ ਫੇਰ ਖਰੀਦਣੀ ਹੈ। ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂਗੇ ਚੈੱਕ। ਬੱਚਾ ਬੱਚਾ ਸਭ ਕੁਝ ਓਕੇ ਆ, ਜੇਰ ਭਾਰ ਧਾਰ ਦੀ ਸਾਰਾ ਕੁਝ ਓਕੇ ਆ। ਆਹ ਦੇਖੋ ਜੀ ਬੱਚਾ ਆਪਾਂ ਬੰਨ ਤੱਕ ਯਾਰ, ਥੱਲਿਓਂ ਥੱਲਿਓਂ ਤਾਂ ਨਾ ਗਜਾਂ ਵਰਗੇ ਥਣ ਕਰ ਗਈ ਆ।
ਦੇ
ਆਹ ਦੇਖੋ ਜੀ, ਮੈਂ ਕਹਿੰਦਾ ਕੋਈ ਗੱਲ ਹੀ ਨਹੀਂ, ਥੱਲਿਓਂ ਬੈਠੋ ਫਿਰ ਤਾਂ। ਚਲੋ ਵੀਰ, ਥਣ ਮੈਂ ਕਹਿੰਦਾ ਯਾਰ ਗਜਾਂ ਵਰਗੇ ਮਾਰੇ ਕੱਢ ਕੇ ਨਾ।
ਲੈ
ਆਹ ਦੇਖੋ, ਹੂੰ ਆਹ ਦੇਖੋ ਜੀ ਧਾਰਾਂ ਸਾਫ ਸੁਥਰੀਆਂ, ਚਾਰ ਚੁਫੇਰੇ ਦੀ ਇੱਕ ਨੰਬਰ ਝੋਟੀ, ਪੂਰੀ ਕੰਪਲੀਟ ਧਾਰ, ਚਾਰੇ ਪੱਲਿਆਂ ਦੀ ਪੂਰੀ ਤੁਹਾਨੂੰ ਝੋਟੀ ਅੱਜ ਦਿਖਾ ਰਹੇ ਆ। ਧਾਰ ਭਾਰ ਸਭ ਕੁਝ ਓਕੇ, ਬਾਕੀ ਗਾਰੰਟੀਆਂ ਤੁਸੀਂ ਖਰੀਦਣੀਆਂ। ਆਹ ਦੇਖੋ ਜੀ, ਹੂੰ ਓਕੇ ਬਾਈ, ਵਾਲਾ ਕਾਹਨੂੰ ਡੋਲਣਾਗਾ। ਅਗਾੜੀ ਪਿਛਾੜੀ ਦੀ ਇੱਕ ਨੰਬਰ। ਇੱਧਰ ਨੂੰ ਕਰੀ ਮਾੜੀ ਦਿਖਾ ਦਿਓ ਥੱਲੇ ਤੋਂ।
ਹੋ ਜਾ ਪੁੱਤ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ।
ਦੇ
ਮੈਂ ਕਹਿੰਦਾ ਥੱਲਿਓਂ ਦਾ ਯਾਰ ਬਾਈ ਹਨਾ, ਹੂੰ ਜਮਾ ਜਮਾ।
ਬ੍ਰਾਂਡ ਆ ਜਿਹਨੂੰ ਕਹਿੰਦੇ ਹੁੰਦੇ ਨੇ।
ਤੇ ਕਿੰਨੇ ਪੈਸੇ ਆ ਬਾਈ ਇਹਦੇ?
ਪੈਸੇ ਫੋਨ ਤੇ ਹੋਣਗੇ ਵੀਰੇ, ਹਾਂ ਜਾਇਜ਼ ਹੋਣਗੇ।
ਜਾਇਜ਼ ਹੀ ਹੋਣਗੇ ਜੀ।
ਹਾਂ ਖੋਲਦਾ ਮੈਂ
ਓਕੇ ਜੀ, ਜਮਾ ਜਾਇਜ਼ ਰੇਟ ਦੇ ਵਿੱਚ। ਤੋਰ ਕੇ ਇੱਕ ਵਾਰੀ ਫੇਰ ਦਿਖਾ ਦੇ, ਤਸੱਲੀ ਹੋ ਜੇ ਭੈਣ ਭਰਾਵਾਂ ਨੂੰ।
ਗਾੜੀ ਗੂੜੀ ਦਿਖਾ ਦੇ, ਥਣ ਦੇ, ਕੋਈ ਲਵੇ ਲਾਇਆ, ਕੋਈ ਕੋਈ ਬਿੰਗਾ ਡੇਢਾ ਕਰਿਆ,
ਹੂੰ ਨਾ ਜੀ ਨਾ ਨਾ, ਮੈਂ ਕਿਹਾ ਥੱਲੇ ਨੂੰ ਗਜਾਂ ਵਾਂਗੂ ਕੱਢ ਗਈ।
ਬ੍ਰਾਂਡ ਆ ਜਿਹਨੇ ਲੈਣਾਗਾ।
ਹੂੰ ਓਕੇ ਆ ਜਮਾ ਯਾਰ, ਗੱਲਬਾਤ ਚਲਾਂ ਵਾਲੀ ਪੂਰੀ ਆ ਗਈ।
ਹਾਂ ਆਪਣੀ ਵੀ ਐ ਹਾਲ ਵਾਲਾ ਪੂਰੀ ਮੁੱਲ ਲਾ ਕੇ ਲਈ ਵੀ ਆ ਵੀਰੇ।
ਮੋੜ ਲਿਓ ਜੀ, ਮੁੱਲ ਲਾ ਕੇ ਲਈ ਵੀ ਤੇ ਮੁੱਲ ਨਹੀਂ ਦੇਣੀ ਆ,
ਹਾਂ ਮੁੱਲ ਨਾਲ ਹੀ ਦੇਣੀ ਆ, ਮੁੱਲ ਲਾ ਕੇ ਲਈ ਵੀ ਆ।
ਤੇ ਬਾਕੀ ਦਾ ਮੋਢੇ ਤੇ ਕਰਾਉਂਦੀ ਆ ਹਨਾ।
ਫੋਰਚੂਨਰ ਆ ਜਿਹਨੂੰ ਕਹਿੰਦੇ ਹੁੰਦੇ ਨੇ।
ਜਮਾ ਜਮਾ ਬਈ ਯਾਰ, ਕੁਆਲਿਟੀ ਚੰਗੀ ਤੇ ਝੋਟੀ ਪਸਮਾ ਚ ਆ ਕੇ ਇੰਨਾ ਵਧੀਆ।
ਹਾਂ
ਨੰਬਰ ਫੇਰ ਬੋਲ ਦਿਓ ਬਾਈ।
ਅਠੱਤਰ ਅੱਠ ਇਕਾਨਵੇਂ ਬਿਆਸੀ ਇੱਕ ਚੁਰਾਸੀ ਵੀਰੇ।
ਬਿਆਸੀ ਇੱਕ ਚੁਰਾਸੀ। ਚੰਗੀ ਝੋਟੀ ਤੁਹਾਨੂੰ ਕਵਰ ਕਰਕੇ ਦਿੱਤੀ ਹੈ। ਤੋਰਾ ਤਾਰਾ ਦੂਰੀ ਵੀਰ ਵੀ ਤੁਹਾਨੂੰ ਚੈੱਕ ਕਰਾਤਾ, ਤੇ ਥੱਲਿਓਂ ਫੇਰ ਇੱਕ ਵਾਰੀ ਇੱਧਰ ਨੂੰ ਕਰਕੇ ਦਿਖਾ ਦੀ ਬਾਈ, ਸਮਾਰ ਕੇ ਦਿਖਾ ਦਈਏ ਯਾਰ, ਕੋਈ ਘਾਟ ਨਾ ਰਹਿ ਜੇ।
ਦੇ
ਆਹ ਦੇਖੋ ਜੀ ਕੁਆਲਿਟੀ ਚੰਗੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਹੂੰ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।
ਬ੍ਰਾਂਡ ਆ ਬ੍ਰਾਂਡ।
ਜਲਦ ਮਿਲਦੇ ਹਾਂ ਕਿ ਨਵੀਂ।